ਇਸ ਮੁੱਦੇ ਨੂੰ ਉਸ ਸ਼ਖਸ ਨੇ ਜਿਹੜਾ ਮਹਾਰਾਸ਼ਟਰ ਤੋਂ ਵਿੱਕੀ ਥੋਮਸ, ਉਹਨੇ ਪੰਥਕ ਬਣਾਉਣ ਦੀ ਕੋਸ਼ਿਸ਼ ਕੀਤੀ। ਮੈਂ ਤਾਂ ਕੋਈ ਬਹੁਤਾ ਇੱਥੇ ਇੰਟਰਵਿਊਜ਼ ਕੀਤੀਆਂ ਹੀ ਨਹੀਂ। ਬਹੁਤ ਚੈਨਲ ਵਾਲੇ ਵੀਰਾਂ ਨੇ ਗੁੱਸਾ ਕੀਤਾ, ਮੇਰੇ ਨਾਲ ਨਾਰਾਜ਼ਗੀ ਜਤਾਈ ਤੇ ਮੇਰੇ ਖਿਆਲ 'ਚ ਤੁਹਾਨੂੰ ਵੀ ਮੈਂ ਜਵਾਬ ਦੇ ਦਿੱਤਾ ਸੀ ਤੇ ਤੁਸੀਂ ਚਲੋ ਕਹਿੰਦੇ ਨਹੀਂ ਵੀ ਜੇ ਕਦੇ ਕੀਤੀ ਨਹੀਂ, ਪਹਿਲੀ ਵਾਰ ਤੁਹਾਡੇ ਨਾਲ ਕਰਨੀ। ਮੈਂ ਕਿਹਾ ਵੀ ਜੀ ਆਇਆਂ ਨੂੰ। ਤੇ ਪਰ ਮੈਂ ਤੁਹਾਨੂੰ ਆਪਾਂ ਇਹੀ ਗੱਲ ਕੀਤੀ ਸੀ ਵੀ ਆਪਾਂ ਕਿਸੇ ਹੋਰ ਵਿਸ਼ੇ 'ਤੇ ਗੱਲਬਾਤ ਕਰਾਂਗੇ, ਹੈ ਨਾ। ਸੋ ਆਪਾਂ ਕੀਤੀਆਂ ਵੀ ਨੇ। ਚਲੋ ਚੱਲਦੇ ਵਹਿਣ ਦੇ ਵਿੱਚ ਪ੍ਰਕਰਨ ਆ ਗਿਆ। ਹੁਣ ਗੱਲਬਾਤ ਇੱਦਾਂ ਜੀ ਵੀ ਇਹ ਪਰਸਨਲ ਇੱਕ ਪਰਿਵਾਰਕ ਮੁੱਦਾ ਸੀ ਇਹ, ਵੀ ਪੰਥਕ ਮੁੱਦਾ ਉਹਨੇ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਚਲੋ ਬਣਾਵੇ, ਪਰ ਇੱਕ ਪਰਿਵਾਰਕ ਮੁੱਦਾ ਸੀ, ਸਾਰਾ ਜਗਤ ਦੇ ਸਾਹਮਣੇ ਹੈ ਕਿਵੇਂ ਉਹਨਾਂ ਨੇ ਇੱਕ ਔਰਤ ਨਾਲ ਰਲ ਕੇ ਇੱਕ ਬਜ਼ੁਰਗ ਸਾਡੀ ਮਾਂ, ਸਾਡੀ ਸਾਡਾ ਪਰਿਵਾਰ ਹੈ ਤੇ ਉਹਨਾਂ ਦਾ ਸਿਰ ਦਾ ਜੀ ਸਿਰ ਦਾ ਸਾਈਂ ਸਿਰ 'ਤੇ ਨਹੀਂ ਹੈਗਾ, ਉਹਨਾਂ ਦੇ ਫਲੈਟ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਅਸੀਂ ਉਹਨੂੰ ਛਡਾਉਣ ਵਾਸਤੇ ਅਸੀਂ ਕਾਨੂੰਨੀ ਪ੍ਰਕਿਰਿਆ ਦੇ ਵਿੱਚੋਂ ਲੰਘੇ, ਜਿੱਥੇ ਔਰ ਆਪ ਉਸ ਗੱਲ ਦਾ ਉਹਦੇ ਇੰਟਰਵਿਊ 'ਚ ਕਿਹਾ, ਕਹਿੰਦਾ ਹਾਂ ਹਮਨੇ ਦੋ ਦਿਨ ਲਿਏ ਥੇ, ਕਹਿੰਦਾ ਉਹ ਤਾਂ ਦੋ ਦਿਨ ਇਸ ਕਰਕੇ ਲਿਏ ਥੇ ਵੀ ਵੀ ਉਸ ਸਮੇਂ ਮਾਹੌਲ ਐਸਾ ਥਾ, ਕੁਝ ਹੋ ਨਾ ਜਾਏ, ਵੀ ਦੋ ਦਿਨ ਲੈ ਲੇ। ਤੇ ਉਹ ਜ਼ਬਾਨ ਜ਼ਬਾਨ ਤੋਂ ਆਪਣੀ ਤੋਂ ਮੁੱਕਰੇ ਨਹੀਂ ਨਾ, ਫਿਰ ਤਾਂ ਆਪ ਕਲੀਅਰ ਕਰਤਾ ਨਾ। ਉੱਥੇ ਕਹਿੰਦੇ ਵੀ ਸਾਡੀ ਸਿੰਘਾਂ ਦੀ ਜ਼ਬਾਨ ਹੈ, ਬਾਣੇ ਦੀ ਜ਼ਬਾਨ ਹੈ। ਸੋ ਇਸ ਕਰਕੇ ਉਹ ਜ਼ਬਾਨਾਂ ਦੀ ਗੱਲ ਸੀ, ਉਹਨੇ ਆਪਣੀ ਜ਼ਬਾਨ ਪੁਗਾਈ ਨਹੀਂ ਤੇ ਉਹਦਾ ਹਰਜਾਨਾ ਜਿਹੜਾ ਭੁਗਤਿਆ। ਉਸ ਤੋਂ ਬਾਅਦ ਵੀ ਉਹਨੇ ਜਿਹੜੀ ਸਾਨੂੰ ਭਾਸ਼ਾ ਵਰਤੀ, ਤੇ ਮੈਂ ਸੱਚ ਆਹ ਇੱਕ ਮੇਰੇ ਕੋਲ ਵੀਡੀਓ ਹੁਣੇ ਸਡਨਲੀ ਮੈਂ ਕਹਾਂਗਾ ਤੁਹਾਡੇ ਚੈਨਲ 'ਤੇ ਵੀ ਤੁਸੀਂ ਇਸ ਵੀਡੀਓ ਨੂੰ ਚਲਾ ਦਿਓ ਜੇ, ਤੇ ਵੀ ਉਹ ਜਿਹੜਾ ਵੀਰ ਹੁਣੇ ਜਿਹੜੇ ਵੀਰ ਦੇ ਨਾਲ ਉੱਥੇ ਨਿਹੰਗ ਸਿੰਘ ਵੀਰ ਸੀ, ਇਹਦਾ ਨਾਮ ਮੈਨੂੰ ਅੱਜ ਪਤਾ ਲੱਗਿਆ, ਪ੍ਰੋਪਰ ਨਾਮ ਉਹਦਾ ਜਗਜੀਤ ਸਿੰਘ ਹੈ, ਮੈਂ ਵੀਡੀਓ ਸੁਣਿਆ। ਤੇ ਉਸ ਨਿਹੰਗ ਸਿੰਘ ਨੂੰ ਉਹ ਅੱਜ ਸੁਣਿਆ ਕਿਸੇ ਇੱਦਾਂ ਇੰਟਰਵਿਊ 'ਚ, ਉਹਨੂੰ ਵੀ ਛੱਡ ਕੇ ਭੱਜ ਗਿਆ ਸੀ ਉਹ ਤਾਂ। ਉਹ ਪੱਤਰਕਾਰ ਕਹਿ ਰਿਹਾ ਵੀ ਤੂੰ ਉਹਦਾ ਸਾਥ ਦੇਵੇਂਗਾ? ਉਹ ਕਹਿੰਦਾ ਵੀ ਸ਼ਾਇਦ ਪਹਿਲਾਂ ਦੇ ਦਿੰਦੇ ਪਰ ਹੁਣ ਤਾਂ ਨਹੀਂ ਦੇਣਾ, ਵੀ ਉਹ ਤਾਂ ਸਾਨੂੰ ਵੀ ਛੱਡ ਕੇ ਭੱਜ ਗਿਆ। ਜਿਹੜਾ ਆਪਣੇ ਸਾਥੀ ਨੂੰ ਛੱਡ ਕੇ ਭੱਜ ਜਾਏ ਭਾਜੀ, ਉਹ ਕਿਸੇ ਤਰ੍ਹਾਂ ਕੀ ਖੜ੍ਹੇਗਾ? ਔਰ ਕਿਸੇ ਬੰਦੇ ਨੂੰ ਸਾਡੇ ਕੋਲ ਇਹ ਪ੍ਰੂਫ ਹੈ, ਅਸੀਂ ਆਉਣ ਵਾਲੇ ਸਮੇਂ 'ਚ ਗੁਰੂ ਕੀ ਹਜ਼ੂਰੀ 'ਚ ਖੜ੍ਹ ਕੇ ਇਹ ਗੱਲ ਸਿੱਧ ਕਰ ਸਕਦੇ ਹਾਂ ਵੀ ਕਿਸੇ ਬੰਦੇ ਨੂੰ ਉਹਨੇ ਇਹ ਗੱਲ ਵੀ ਕਹਿਤੀ ਹੈ, ਜਦੋਂ ਉੱਥੇ ਹੁਣ ਪਰਚਾ ਹੋ ਗਿਆ ਉਹਦੇ 'ਤੇ, ਜੈਨੂਅਨ ਪਰਚਾ ਹੋਇਆ, ਵੀ ਜੇਕਰ ਕਹਿੰਦਾ ਮੈਨੂੰ ਮੇਰੇ ਤਾਂ ਮੇਰੇ ਮੇਰੇ ਵੀ ਮੈਨੂੰ ਪਰਚਾ ਕੈਂਸਲ ਨਾ ਹੋਇਆ ਤੇ ਕਹਿੰਦਾ ਵੀ ਮੈਂ ਆਹ ਸਿੱਖੀ ਛੱਡ ਦਿਆਂਗਾ, ਮੈਂ ਦਮਾਲਾ ਲਾ ਦਾਂਗਾ, ਮੈਂ ਦਾੜ੍ਹੀ ਕਟਾ ਦਾਂਗਾ। ਇਹ ਗੱਲ ਵਿੱਕੀ ਥੋਮਸ ਕਿਸੇ ਬੰਦੇ ਨੂੰ ਕਹਿ ਚੁੱਕਿਆ ਔਰ ਇਸ ਗੱਲ ਨੂੰ ਮੰਨਣਾ ਚਾਹੀਦਾ, ਕਿਉਂਕਿ ਜਿਹੜਾ ਬੰਦਾ ਆਪਣੇ ਧਰਮ ਕ੍ਰਿਸਚੀਅਨਿਟੀ 'ਚ ਪੱਕਾ ਨਹੀਂ ਰਿਹਾ, ਜਿਹੜਾ ਬੰਦਾ ਉਸ ਤੋਂ ਬਾਅਦ ਇਸਲਾਮ ਵਿੱਚ ਜਾ ਕੇ ਪੱਕਾ ਨਹੀਂ ਰਿਹਾ, ਜਿਹੜਾ ਬੰਦਾ ਕੱਟੜ ਹਿੰਦੂ ਬਣ ਕੇ ਵੀ ਪੱਕਾ ਨਹੀਂ ਰਿਹਾ, ਤੇ ਉਹਨੂੰ ਕੱਟੜ ਸਿੱਖ ਅਸੀਂ ਕਿੱਥੋਂ ਮੰਨ ਲਵਾਂਗੇ? ਉਹ ਸਿੱਖਾਂ ਨੂੰ ਨਪੁੰਸਕ ਕਹਿੰਦਾ ਭਾਜੀ, ਉਹ ਸਿੱਖਾਂ ਨੂੰ ਛੱਕੇ ਕਹਿੰਦਾ, ਛੱਕੇ। ਗੁੱਸਾ ਨਾ ਕਰਿਓ ਮੇਰੇ, ਮਤਲਬ ਇਹ ਚਲੋ ਇੱਕ ਸਾਡੇ ਮਹੰਤ ਸਾਡੇ ਪਰਿਵਾਰ ਨੇ ਉਹ ਉਹਦਾ ਉਹਨੇ ਤੇ ਵਿਆਹ ਉਸ ਔਰਤ ਨਾਲ ਕਰਾਇਆ ਜਿਹਨੂੰ ਆਪਾਂ ਮਹੰਤ ਕਹਿੰਦੇ ਹਾਂ। ਉਸ ਬੰਦਾ ਉਸ ਬੰਦਾ ਸਾਡੇ ਸਾਡੇ ਨਾਲ ਕੀ ਕਰੈਕਟਰ ਦੀ ਗੱਲ ਕਰੇਗਾ? ਅਸੀਂ ਨਹੀਂ ਕਹਿੰਦੇ ਅਸੀਂ ਦੁੱਧ ਨਹਾਤੇ ਹਾਂ, ਮੈਂ ਵੀ ਕਲੀਨ ਸ਼ੇਵ ਤੋਂ ਅਸੀਂ ਇਸ ਇਹਦੇ ਵੱਲ ਆਏ ਹਾਂ। ਸਾਡੇ 'ਤੇ ਵੀ ਬੜੇ ਬੜੇ ਹਾਲਾਤਾਂ 'ਚੋਂ ਲੰਘੇ ਆ, ਬੜੇ ਮਾੜੇ ਤੋਂ ਮਾੜੇ ਹਾਲਾਤਾਂ 'ਚੋਂ ਲੰਘੇ ਆ, ਘਰ ਦੇ ਵਿੱਚੋਂ ਰਾਸ਼ਨ ਤੱਕ ਖਤਮ ਹੋ ਗਿਆ, ਮਾੜੇ ਤੋਂ ਮਾੜੇ ਹਾਲਾਤਾਂ 'ਚੋਂ ਲੰਘੇ ਆ। ਪਰ ਸਿੰਘ ਸਾਹਿਬ, ਇਹ ਸਿੱਖੀ ਜਿਹੜੀ ਹੈ ਰਾਸ਼ਨ ਕਰਕੇ ਛੱਡਦੀ ਹੈ, ਜਾਂ ਸਿੱਖੀ ਜਿਹੜੀ ਹੈ ਪੈਸੇ ਕਰਕੇ ਛੱਡਦੀ ਹੈ, ਜਾਂ ਸਿੱਖੀ ਇਸ ਕਰਕੇ ਛੱਡਦੀ ਸਾਡੇ ਤੇ ਪਰਚਾ, ਸਾਡੇ ਨਾਲ ਕੌਮ ਸਾਡਾ ਸਾਥ ਨਹੀਂ ਦਿੱਤਾ? ਇਹ ਤਾਂ ਗੁਰੂ ਗੋਬਿੰਦ ਸਿੰਘ ਦੀ ਦਾਤ ਹੈ, ਇਹ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਬਖਸ਼ਿਸ਼ ਹੈ, ਜਿਨ੍ਹਾਂ ਨੇ ਤਰਸ ਕਰਕੇ ਬਾਣੀ ਤੇ ਬਾਣਾ ਦਿੱਤਾ। ਸਾਡੀ ਔਕਾਤ ਕਿੱਥੇ ਸੀ ਭਾਜੀ, ਗੰਦੀ ਨਾਲੀ 'ਚ ਡਿੱਗੇ ਹੋਏ ਕੀੜਿਆਂ ਦੀ ਸਾਡੀ ਔਕਾਤ ਕਿੱਥੇ ਸੀ? ਇਹ ਤਾਂ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਇਹ ਤਾਂ ਉਹਨਾਂ ਅੱਗੇ ਅਰਦਾਸ ਹੈ, ਮਹਾਰਾਜ ਰਹਿੰਦੇ ਸਵਾਸਾਂ ਤੱਕ ਤੇਰੇ ਹੱਥ ਹੈ, ਤੇਰੇ ਵੱਸ ਹੈ, ਸਾਡੇ ਅੰਦਰ ਕੀ ਹੈ ਵੀ ਅਸੀਂ ਸਿੱਖੀ ਸਾਂਭ ਲਈਏ। ਇਹ ਤਾਂ ਪਾਤਸ਼ਾਹ ਤੇਰੇ ਹੱਥ ਹੈ ਵੀ ਸਾਡੇ ਸਾਡੀ ਸਿੱਖੀ ਨੂੰ ਤੂੰ ਸਾਂਭ ਕੇ ਸਾਂਭ ਕੇ ਰੱਖੀ, ਸਾਡੇ ਸਿਰ ਤੇ ਹੱਥ ਰੱਖੀ। ਸੋ ਇਹ ਉਦੋਂ ਗੱਲ ਹੋਈ ਆ, ਵਾਧਾ ਨਹੀਂ ਸੀ ਵਧਣਾ, ਇਹਨੇ ਗਾਲ ਕੱਢੀ। ਇਹਨੇ ਗਾਲ, ਸ਼ਾਇਦ ਤੁਸੀਂ ਉਹ ਮੇਰੇ ਖਿਆਲ ਸੁਣੀ ਵੀ ਹੋਏਗੀ, ਤੇ ਨਹੀਂ ਤੇ ਮੈਂ ਤੁਹਾਨੂੰ ਆਡੀਓ ਦੇ ਵੀ ਦੇਵਾਂਗਾ। ਇਹਨੇ ਗਾਲ ਕੱਢੀ, ਗਾਲ ਕੱਢ ਕੇ ਤੇ ਕਿਹਾ ਵੀ ਅਗਰ ਮਾਂ ਕਾ ਦੂਧ ਪੀਆ ਹੈ, ਅਗਰ ਇੱਕ ਬਾਪ ਕੀ ਔਲਾਦ ਹੈ, ਇਹ ਜਣੇ ਖਣੇ ਨੂੰ ਕਹਿੰਦਾ ਆ। ਪਿੱਛੇ ਰਾਜ ਸਿੰਘ ਖਾਲਸਾ ਵੀਰ ਹੈ ਤੇ ਮਾਲਵੇ ਤੋਂ ਵੀਰ ਹੈ, ਉਹਨੂੰ ਕਿਹਾ, ਕਹਿੰਦਾ ਅਗਰ ਇੱਕ ਬਾਪ ਕੀ ਔਲਾਦ ਹੈ ਤਾਂ ਸਾਬਤ ਕਰਕੇ ਦਿਖਾ। ਹਰ ਇੱਕ ਨੂੰ ਇੱਕ ਬਾਪ ਕੀ ਔਲਾਦ, ਇੱਕ ਬਾਪ ਕੀ ਔਲਾਦ। ਅਸੀਂ ਤਾਂ ਸਾਬਤ ਕਰਤਾ ਇੱਕ ਬਾਪ ਦੀ ਔਲਾਦ ਆ, ਹੁਣ ਤੂੰ ਤੇ ਸਾਬਤ ਕਰਕੇ ਜਾ ਵੀ ਤੂੰ ਤੇ ਤੂੰ ਕਿੰਨੇ ਕੁ ਬਾਪਾਂ ਦੀ ਔਲਾਦ ਹੈ। ਲੋਕਾਂ ਦੇ ਪੈਰ ਤੂੰ ਚੁੰਮਦਾ ਫਿਰਦਾ। ਭਾਜੀ, ਇਹਦੇ ਸਾਰਾ ਕੁਝ ਸਾਹਮਣੇ ਹੈ ਵੀ ਕਿਸੇ ਦੇ ਪੈਰ ਚੁੰਮਣ ਡਿਆ ਬਹਿ ਕੇ ਉੱਥੇ। ਸੋ ਇਸ ਕਰਕੇ ਜਿਹੜੇ ਬੰਦੇ ਨੇ, ਇਹਨੂੰ ਮੈਂ ਸ਼ਬਦ ਦੱਲਾ ਕਹਿੰਦਾ, ਇਹ ਉਸ ਮਹੰਤ ਦੇ ਨਾਲ ਵੀ ਜਿਹੜੇ ਬੰਬੇ ਦੇ ਵਿੱਚ, ਮੈਂ ਨਾਮ ਨਹੀਂ ਲੈਣਾ ਚਾਹਾਂਗਾ, ਉਹਦੇ ਕੋਲ ਵੀ ਇਹਨੇ ਪੈਸਾ ਖਾਧਾ। ਜਿਹੜਾ ਬੰਦਾ ਜਨਾਨੀ ਦਾ ਪੈਸਾ ਖਾਂਦਾ, ਜਨਾਨੀ ਦੇ ਮੋਢੇ ਤੇ ਰੱਖ ਕੇ ਬੰਦੂਕ ਜਿਹਦੇ ਆਪਣੇ ਮੋਢੇ 'ਚ ਭਾਰ ਨਹੀਂ, ਸੋ ਅਸੀਂ ਉਹਨੂੰ ਸ਼ਬਦ ਦੱਲਾ ਹੀ ਵਰਤਾਂਗੇ। ਸੋ ਬਾਕੀ ਹੁਣ ਹੁਣ ਇਹਦੀ ਕੋਈ ਵੀਡੀਓ ਆਈ ਨਹੀਂ ਮੇਰੇ ਖਿਆਲ 'ਚ ਤੇ ਕਈ ਦਿਨਾਂ ਤੋਂ, ਤੇ ਕੋਈ ਨਹੀਂ, ਅਜੇ ਤਾਂ ਇਹਨੂੰ ਭਜਾਵਾਂਗੇ ਜੀ ਹੋਰ, ਅਜੇ ਤਾਂ ਬੜਾ ਕੁਛ ਹੈ। ਤੇ ਕਈ ਬੰਦੇ, ਕਈ ਵੀਰ ਭਰਾ, ਮੈਂ ਇੱਕੋ ਗੱਲ ਕਹਾਂਗਾ ਸਾਰਿਆਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਦੁਆਰਾ ਵੀ ਵਿੱਕੀ ਥੋਮਸ ਨਾਲ ਸਾਨੂੰ ਕੋਈ ਸਮਝੌਤਾ ਕਰਨ ਵਾਸਤੇ ਕੋਈ ਵੀਰ ਕਵੇ ਨਾ, ਕਿਉਂਕਿ ਜਿਹੜਾ ਸਮਝੌਤਾ ਕਰਨ ਵਾਸਤੇ ਵਿੱਕੀ ਥੋਮਸ ਨਾਲ ਸਮਝੌਤਾ ਕਰਨ ਵਾਸਤੇ ਕਹੇਗਾ, ਉਹ ਪੰਜਾਬ ਤੇ ਪੰਜਾਬੀਅਤ ਦਾ ਜਿਹੜਾ ਮੈਂ ਸਮਝਾਂਗਾ ਦੁਸ਼ਮਣ ਹੋਏਗਾ। ਮੇਰੀ ਇੱਕ ਹੋਰ ਗੱਲ, ਮੈਂ ਮੈਂ ਮੇਰੀ ਕੋਈ ਕਿਸੇ ਨਾਲ ਨਿੱਜੀ ਰੰਜਿਸ਼ ਨਹੀਂ ਹੈਗੀ, ਪਰ ਮੈਂ ਇੰਨੀ ਬੇਨਤੀ ਕਰਾਂਗਾ ਜ਼ਰੂਰ ਸਾਡੇ ਨਿਹੰਗ ਸਿੰਘ ਪਾਤਸ਼ਾਹ ਜਥੇਬੰਦੀਆਂ ਨੂੰ, ਪਾਤਸ਼ਾਹ ਜੀ ਇਹਨੇ ਬਾਣੇ ਨੂੰ ਬਹੁਤ ਬਦਨਾਮ ਕੀਤਾ। ਇਹ ਨਿਹੰਗ ਸਿੰਘਾਂ ਦਾ ਹੀ ਆਸਰਾ ਲੈਂਦਾ ਤੇ ਇਹ ਸ਼ਰੇਆਮ ਜਿਹੜੇ ਸ਼ਬਦ ਵਰਤਦਾ ਸ਼ਰੇਆਮ। ਕਿਹੜੇ ਪੰਜ ਪਿਆਰੇ ਸਿੰਘ ਸਾਹਿਬਾਨ ਦੱਸੋ ਦਲ ਪੰਥ 'ਚ ਕਿਹੜੇ ਜਲ ਸਿੰਘ ਸਾਹਿਬਾਨ? ਦਲ ਪੰਥ ਸਿੰਘ ਸਾਹਿਬਾਨ ਕਹਿੰਦੇ ਨੇ, ਮੈਂ ਨੀਵਾਂ ਹੋ ਕੇ ਕਹਿ ਰਿਹਾ, ਮਹਾਂਕਾਲ ਫੌਜਾਂ ਨੂੰ ਸਿਰ ਨਵਾ ਕੇ ਕਹਿ ਰਿਹਾ ਮੈਂ ਨਿਹੰਗ ਸਿੰਘ ਜਥੇਬੰਦੀਆਂ ਨੂੰ, ਪਾਤਸ਼ਾਹ ਜੀ ਵੀ ਕਿਹੜੇ ਦਲ ਪੰਥ ਵਿੱਚ ਇਹ ਜ਼ਰੂਰ ਕਿਹਾ ਜਾਂਦਾ ਵੀ ਤੁਸੀਂ ਝਟਕਾ ਛਕ ਸਕਦੇ ਹੋ। ਅਸੀਂ ਟਕਸਾਲ ਦੇ ਸਿੰਘ ਹਾਂ, ਟਕਸਾਲ ਦੇ ਵਿਦਿਆਰਥੀ ਹਾਂ, ਅਸੀਂ ਨਹੀਂ ਕਦੇ ਕਿੰਤੂ ਪਰੰਤੂ ਕੀਤਾ। ਸਾਡੇ ਮਹਾਂਪੁਰਖ ਵਿੱਦਿਆ ਦਾਤੇ ਗਿਆਨੀ ਇੰਦਰਜੀਤ ਸਿੰਘ ਜੀ ਮਹਾਂਪੁਰਖਾਂ ਸਾਨੂੰ ਸਮਝਾਇਆ, ਪੜ੍ਹਾਇਆ। ਅਸੀਂ ਨਹੀਂ ਕਦੇ ਨਿਹੰਗ ਸਿੰਘਾਂ ਦੀ ਮਰਿਆਦਾ ਤੇ ਕਿੰਤੂ ਕੀਤਾ। ਪਰ ਕਿਹੜੀ ਮਰਿਆਦਾ ਦੇ ਵਿੱਚ ਕਿਹੜੇ ਪੰਜ ਸਿੰਘ ਸਾਹਿਬਾਨ ਕਹਿੰਦੇ ਨੇ ਵੀ ਮੱਛੀ ਖਾਣੀ ਚਾਹੀਦੀ ਆ? ਇਹ ਮੈਨੂੰ ਵੀ ਜ਼ਰੂਰ ਦੱਸ ਦਿਓ ਵੀ ਜੇ ਹੈ ਇਹ ਪੰਜਾਂ ਪਿਆਰਿਆਂ ਦਾ ਨਾਂ ਲੈਂਦਾ ਵੀ ਕੀ ਉਹ ਪੰਜ ਪਿਆਰੇ ਦਲ ਪੰਥ ਵਿੱਚ ਨੇ ਜਾਂ ਉਹ ਪੰਜ ਪਿਆਰੇ ਕਿਹੜੀ ਸੰਪਰਦਾ ਦੇ ਵਿੱਚ ਨੇ ਜਿਹੜੇ ਕਹਿੰਦੇ ਵੀ ਮੱਛੀ ਖਾ ਲੈਣੀ ਚਾਹੀਦੀ ਆ? ਸੋ ਮੈਂ ਮਾਫੀ ਮੰਗਾਂਗਾ ਵੀ ਇਹ ਉਸ ਬਾਣੇ ਨੂੰ, ਉਸ ਸਿਧਾਂਤ ਨੂੰ ਜਿਹੜਾ ਬਾਬਾ ਫਤਿਹ ਸਿੰਘ ਜੀ ਦਾ ਬਾਣਾ ਹੈ, ਉਹਨੂੰ ਬਦਨਾਮ ਕਰ ਰਿਹਾ, ਇਹ ਉਹਨੂੰ ਢਾਹ ਲਾ ਰਿਹਾ, ਉਹ ਨੀਲੀਆਂ ਸ਼ਾਹ ਸਵਾਰ ਫੌਜਾਂ ਨੂੰ ਢਾਹ ਲਾ ਰਿਹਾ। ਸੋ ਇਸ ਕਰਕੇ ਮੇਰੀ ਬੇਨਤੀ ਹੈ ਨਿਹੰਗ ਸਿੰਘ ਪਾਤਸ਼ਾਹ ਨੂੰ ਵੀ ਇਹਨੂੰ ਨਕੇਲ ਪਾਈ ਜਾਵੇ, ਇਹਨੂੰ ਨਕੇਲ ਪਾ ਕੱਸਿਆ ਜਾਵੇ। ਜੇ ਅਸੀਂ ਹੁਣ ਕੋਸ਼ਿਸ਼ ਕੀਤੀ ਆ ਮੇਰਾ ਸਾਥ ਬਹੁਤ ਦਿੱਤਾ। ਇਹ ਤੁਹਾਡੇ ਪੂਰੇ ਪੰਜਾਬ ਨੇ ਮੈਨੂੰ ਬਹੁਤ ਮੋਰਲ ਸਪੋਰਟ ਕੀਤੀ, ਜਦ ਕਿ ਇਹ ਮਸਲਾ ਪਰਿਵਾਰਕ ਸੀ, ਇਹ ਪੰਥਕ ਨਹੀਂ ਸੀ। ਇਹ ਮੈਂ ਫੇਰ ਵਾਰ-ਵਾਰ ਕਹਿ ਰਿਹਾ, ਇਹ ਮਸਲਾ ਪੰਥਕ ਨਹੀਂ ਸੀ, ਇਹਨੂੰ ਕੋਈ ਪੰਥਕ ਨਾ ਬਣਾਇਓ, ਇਹ ਪਰਿਵਾਰਕ, ਅਸੀਂ ਪਰਿਵਾਰਕ ਲੜਾਈ ਲੜ ਰਹੇ ਹਾਂ। ਮੈਂ ਕੋਈ ਵੀਡੀਓ ਚੈਨਲ ਤੇ ਨਹੀਂ ਫਾਲਤੂ ਪਾਈਆਂ ਇਸ ਵਿਸ਼ੇ ਦੇ ਵਿੱਚ, ਨਾ ਤੁਹਾਨੂੰ ਵਿਖਣਗੀਆਂ। ਇੱਕ ਵੀਡੀਓ ਮੇਰੀ, ਸਿਰਫ ਇੱਕ ਵੀਡੀਓ ਹੈ, ਸਿਰਫ ਇੱਕ ਵੀਡੀਓ। ਮੈਂ ਕੋਈ ਵੀਡੀਓ ਨਹੀਂ ਪਾਈ ਕਿਉਂਕਿ ਇਹ ਪਰਿਵਾਰ ਨਾਲ ਜੁੜਿਆ ਹੋਇਆ ਹੈ, ਸਾਡੇ ਪਰਿਵਾਰ ਨਾਲ ਜੁੜਿਆ ਹੋਇਆ ਮਸਲਾ ਸੀ। ਅਸੀਂ ਇਹਨੂੰ ਨਜਿੱਠਿਆ, ਅਗਾਂਹ ਵੀ ਨਜਿੱਠਾਂਗੇ, ਪਰ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਬੰਦੇ ਨੂੰ ਜੇ ਅਸੀਂ ਹੁਣ ਤੁਰੇ ਹਾਂ ਤੇ ਹੁਣ ਨੱਥ ਪਾ ਕੇ ਹਟਾਂਗੇ, ਭਜਾਵਾਂਗੇ ਵੀ, ਤੇ ਜੋ ਗੁਰੂ ਸਾਹਿਬ ਨੇ ਜੋ ਕਿਰਪਾ ਕੀਤੀ ਉਹ ਸਭ ਕੁਝ ਕਰਾਂਗੇ। ਪਰ ਜੋ ਮੈਨੂੰ ਪੰਜਾਬ ਨੇ ਸਪੋਰਟ ਕੀਤੀ, ਪੰਜਾਬੀਅਤ ਨੇ, ਭੈਣਾਂ ਭਰਾਵਾਂ ਨੇ, ਮੈਂ ਸਦਾ ਕਰਜ਼ਦਾਰ ਰਵਾਂਗਾ ਤੁਹਾਡਾ।